ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਲਗਾਤਾਰ ਅਸੀਂ ਤੁਹਾਨੂੰ ਪਿਛਲੇ 2 ਢਾਈ ਮਹੀਨਿਆਂ ਤੋਂ ਜੋ ਪੰਜਾਬ ਦੇ ਹਾਲਾਤ ਦਿਖਾ ਰਹੇ ਆ ਵੱਖ-ਵੱਖ ਪਿੰਡਾਂ 'ਚ ਵੀ ਜਾ ਰਹੇ ਆ ਤਕਰੀਬਨ ਲੁਧਿਆਣਾ ਫਿਰੋਜ਼ਪੁਰ ਮੋਗਾ ਫਰੀਦਕੋੜ ਮੁਕਸਰ ਹਵੌਰ ਫਾਲਕਾ ਤੱਕ ਅਸੀਂ ਗਏ ਆ ਤੇ ਅੱਜ ਵੀ ਅਸੀਂ ਲੁਧਿਆਣੇ ਦੇ ਪਿੰਡਾਂ 'ਚ ਹੁਣੇ ਤੁਰੇ ਆਏ ਆ ਤੇ ਜੋ ਤੁਹਾਨੂੰ ਅੱਜ ਹਾਲਾਤ ਉੱਥੇ ਦਿਖਾਏ ਆ ਵੀ ਕਿਸ ਤਰ੍ਹਾਂ ਜ਼ਹਿਰਾਂ ਜਿਹੜੀਆਂ ਉਹ ਫੈਕਟਰੀਆਂ ਚ ਫੈਕਟਰੀਆਂ ਦੀਆਂ ਜਿਹੜੀਆਂ ਡਾਈੰਗ ਫੈਕਟਰੀਆਂ ਉਹ ਰੰਗਣ ਦੀਆਂ ਉਹਨਾਂ ਦੀਆਂ ਜ਼ਹਿਰਾਂ ਤੇ ਜੰਨਾਂ ਲੁਧਿਆਣੇ ਦਾ ਸੀਵਰੇਜ ਜੰਨਾਂ ਲੁਧਿਆਣੇ ਦਾ ਪਸ਼ੂਆਂ ਦਾ ਗੋਹਾ ਮੂਤ ਹਸਪਤਾਲਾਂ ਦਾ ਜੋ ਗੰਦਗੀ ਜੋ ਮਰੀਜ਼ਾਂ ਦੀ ਬਿਮਾਰੀ ਠਮਾਰੀ ਜੋ 30 35 ਲੱਖ ਦੀ ਆਬਾਦੀ ਦਾ ਟੱਟੀ ਪਿਸ਼ਾਬ ਉਹ ਬੁੱਢੇ ਦਰਿਆ ਰਾਹੀਂ ਸਤਲੁਜ ਦੇ ਵਿੱਚ ਲਗਾਤਾਰ ਜ਼ਹਿਰ ਘੋਲ ਕੇ ਕੈਮੀਕਲ ਪਾ ਕੇ ਜਰੇਨੀਅਮ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਮੈਂ ਪਿੰਡਾਂ ਚ ਗਿਆ ਹਰਾਨ ਕਰਨ ਵਾਲੇ ਮਤਲਬ ਕਿ ਉੱਥੇ ਜਿਹੜੇ ਤੱਤ ਸਾਹਮਣੇ ਆ ਰਹੇ ਆ ਕਿਸੇ ਪਿੰਡ ਚ 100 ਮਗਰ 50 ਬੰਦੇ ਕਿਸੇ ਪਿੰਡ 100 ਮਗਰ 80 ਬੰਦੇ ਕਾਲੇ ਪੀਲੇ ਦਾ ਸ਼ਿਕਾਰ ਹੋ ਚੁੱਕੇ ਆ ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ ਗੁਰਦੇ ਫੇਲ ਹੋ ਰਹੇ ਨੇ ਕੈਂਸਰ ਨਾਲ ਲੋਕ ਮਰ ਰਹੇ ਨੇ ਤੁਸੀਂ ਲਗਾਤਾਰ ਉਹ ਸੜਿਆ ਹੋਇਆ ਜ਼ਹਿਰ ਬਣਿਆ ਪਾਣੀ ਲੋਕਾਂ ਦਾ ਜਿਹੜਾ ਟੱਟੀ ਮੂਤ ਜਿਹੜਾ ਪਸ਼ੂਆਂ ਦਾ ਗੋਹਾ ਮੂਤ ਸਾਰਾ ਲਗਾਤਾਰ ਤੁਸੀਂ ਪਿਛਲੇ 30-35 ਸਾਲ ਤੋਂ ਇਹ ਪਾਣੀ ਇਹ ਜ਼ਹਿਰਾ ਪੀ ਰਹੇ ਹੋ ਭਰਾਵੋ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਐਸੇ ਬਾਦਲ ਵੀ ਰਾਜ ਕਰ ਗਏ ਇੱਥੇ ਕਾਂਗਰਸੀ ਵੀ ਰਾਜ ਕਰ ਗਏ ਇੱਥੇ ਆਣ ਅਖੌਤੀ ਇਨਕਲਾਬੀ ਜਿਹੜੇ ਜਲ ਇਨਕਲਾਬੀ ਬਣੇ ਫਿਰਦੇ ਆ ਆ ਪੰਜਾਬ ਦਾ ਮੁੱਖ ਮੰਤਰੀ ਕਰੇ ਤੇਜਰ ਹੇਲੇ ਪਿੰਡ ਜਾ ਕੇ ਕਿਹ ਤਰਾਹ ਗਾਲੇ ਪਿੰਡ ਜਾ ਕੇ ਕਹਿੰਦਾ ਹੁੰਦਾ ਸੀਗਾ ਕਿ ਇੱਥੇ ਲੋਕਾਂ ਨੂੰ ਉਹ ਪਾਣੀ ਬੁੱਢੇ ਦਰਿਆ ਦਾ ਕੈਂਸਰ ਮਾਰ ਰਿਹਾ ਅੱਜ ਇਹ ਵੀ ਅੱਖਾਂ ਮੀ ਚੁੱਕਿਆ ਭਰਾਵੋ ਸਵਾ ਪੰਜਾਬੀਓ ਘਰਾਂ ਚ ਬੈਠ ਕੇ ਮਰਨ ਨਾਲੋਂ ਚੰਗਾ ਕਿ ਲੜ ਕੇ ਅਸੀਂ ਇਹ ਜ਼ਹਿਰਾਂ ਜਿਹੜੀਆਂ ਲਗਾਤਾਰ ਸਾਡੇ ਦਰਿਆਵਾਂ ਚ ਪਾਈਆਂ ਜਾ ਰਹੀਆਂ ਨੇ ਸਾਡੇ ਧਰਤੀ ਹੇਠਾਂ ਬੋਰ ਕਰਕੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਨੇ ਜਿਹੜੀਆਂ ਲਗਾਤਾਰ ਇੱਕ ਜੀਰਾ ਬੰਦ ਕਰਾ ਲਈ ਆਪਾਂ ਫੈਕਟਰੀ ਲੜ ਖੋਲ ਕੇ ਪੰਜਾਬ ਦੇ ਲੋਕਾਂ ਨੇ ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਧਰਤੀ ਹੇਠਾਂ ਲਗਾਤਾਰ ਜਰਨੀਅਮ ਕੈਮੀਕਲ ਪਾਰੀਆਂ ਨੇ ਹਾਈ ਕੋਰਟ ਨੇ 14 ਸਾਲਾਂ ਬਾਅਦ ਇੱਕ ਪਟੀਸ਼ਨ ਤੇ ਫੈਸਲਾ ਸੁਣਾਉਂਦੇ ਹੋਏ ਸਰਕਾਰ ਨੂੰ ਕਿਹਾ ਕਿ ਤੁਸੀਂ ਗਮਰਾਹ ਕੀਤਾ ਤੁਸੀਂ ਝੂਠ ਬੋਲਿਆ ਜੋ ਤੁਸੀਂ ਇਹ ਕਿਹਾ ਹਾਈ ਕੋਰਟ ਦੇ ਵਿੱਚ ਜਾ ਕੇ ਤੁਹਾਡੇ ਵਕੀਲਾਂ ਨੇ ਕਿ ਪਾਣੀ ਦੇ ਵਿੱਚ ਜਰਨੀਅਮ ਨਹੀਂ ਆ ਜਦੋਂ ਕਿ ਪੰਜਾਬ ਦੇ ਪਾਣੀ ਦੇ ਵਿੱਚ ਚਾਹੇ ਦਰਿਆਵਾਂ ਦਾ ਪਾਣੀ ਆ ਚਾਹੇ ਧਰਤੀ ਹੇਠਲਾ ਪਾਣੀ ਉਹ ਜਰਨੀਅਮ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਚੁੱਕਿਆ ਤੇ ਲੋਕਾਂ ਨੂੰ ਮਾਰ ਰਿਹਾ ਸੁਭਾਵ ਅੱਖ ਕੇ ਅਸੀਂ 8 ਸਾਲ ਹੋ ਗਏ ਸੰ ਲੜਦਿਆਂ ਨੂੰ ਆਖ ਕੇ ਇਸ ਵਾਰ ਇਹ ਅੰਨੀ ਬੋਲੀ ਗੂੰਗੀ ਹੋ ਚੁੱਕੀ ਸਰਕਾਰ ਆ ਬਿਲਕੁਲ ਅੱਖਾਂ ਬੰਦ ਕਰੀ ਬੈਠਾ ਪੰਜਾਬ ਦਾ ਜਿਹੜਾ ਖੋਤੀ ਯੱਲੀ ਇਨਕਲਾਬੀ ਮੁੱਖ ਮੰਤਰੀ ਤੁਸੀਂ ਬਣਾਇਆ ਇਹਨਾਂ ਦੇ ਐਮ ਐਲ ਏ ਗੋਗੀ ਵਰਗੇ ਪੱਪੀ ਵਰਗੇ ਬੱਗੇ ਵਰਗੇ ਲੁਧਿਆਣੇ ਤੋਂ ਸ਼ਰਿਆਮ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਭੁਗਤ ਰਹੇ ਆ ਭਰਾਵੋ ਸ਼ਰਿਆਮ ਇਹ ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਡਾਈਂਗ ਫੈਕਟਰੀਆਂ ਦੇ ਮਾਲਕਾਂ ਨਾਲ ਡੀ ਸੀ ਨਾਲ ਮੀਟਿੰਗਾਂ ਕਰਾ ਰਹੇ ਨੇ ਕੋਈ ਸੁਣਵਾਈ ਨਹੀਂ ਹੋ ਰਹੀ ਲੋਕ ਮਰ ਰਹੇ ਆ ਪਰ ਪੰਜਾਬ ਦੇ ਲੋਕੋ ਘਰਾਂ ਦੇ ਵਿੱਚ ਕੁੰਡੇ ਲਾ ਕੇ ਘਰਾਂ 'ਚ ਬੈਠ ਕੇ ਮਰਨ ਨਾਲੋਂ ਚੰਗਾ ਆਓ ਉੱਠ ਕੇ ਇਹਨਾਂ ਨੂੰ ਘੇਰ ਗਏ ਇਹਨਾਂ ਜ਼ਹਿਰਾਂ ਨੂੰ ਬੰਨ ਮਾਰ ਗਏ ਆਪਣੀ ਜ਼ਿੰਦਗੀ ਬਚਾ ਗਏ ਆਪਣੇ ਜਵਾਕ ਬਚਾਈਏ ਸੋ ਆਓ ਮੇਰਾ ਵੀਰ ਆਪਾਂ ਪਰਸੋਂ ਧਿਆਨ ਨਾਲ ਮੇਰੀ ਗੱਲ ਸੁਣ ਲਿਓ ਪਰਸੋਂ ਦਿਨ ਬਾਰ ਤਰੀਖ 24 ਆ ਸਮਾ 10 ਵਜੇ ਆਪਾਂ ਇਕੱਠੇ ਹੋਣਾ ਹੈ ਜਿਹੜਾ ਨਹਿਰਾਂ ਦੇ ਉੱਤੇ ਬੇਰਕਾ ਪਲਾਂਟ ਬਣਿਆ ਉੱਥੋਂ ਲੈ ਕੇ ਆਪਣਾ ਰੋ ਮਾਰਚ ਆਪਾਂ ਬਾਜ਼ਾਰ 'ਚ ਜਾਣਾ ਤੁਰ ਕੇ 2 2.5 ਕਿਲੋਮੀਟਰ ਦਾ ਸਫ਼ਰ ਆ ਜਿਹੜਾ ਸ਼੍ਰੀ ਕਰਤਾਰ ਸਿੰਘ ਸਰਾਬੇ ਦੇ ਬੋਤ ਤੱਕ ਆਪਾਂ ਜਾਣਾ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਕਿਵੇਂ ਆਉਣਾ ਜਿਹੜੇ ਬਹਿੰਡੇ ਜ਼ਿਲ੍ਹੇ ਵਾਲੇ ਆ ਉਹ 8 ਵਜੇ ਆਪਾਂ ਸਹੀ 8 ਵਜੇ ਜਿਹੜਾ ਕਲੰਗੀ ਤਾਰਾ ਗੁਰੂ ਘਰ ਹੈ ਰਾਮਪਰੇ ਬਾਈਪਾਸ ਦੇ ਉੱਤੇ ਉੱਥੇ ਬਹਿੰਡੜਾਂ ਇਕੱਠੇ ਹੋਣਾ ਸਹੀ 8 ਵਜੇ ਮਾਨਸਾਲੇ ਜਿਹੜੇ ਸਹੀ 8:30 ਵਜੇ ਸੰਘੇੜਾ ਕਾਲਜਾ ਜਿਹੜਾ ਬਾਈਪਾਸ ਬਰਨਾਲੇ ਜਿਨ੍ਹਾਂ ਦੇ ਵਿੱਚ ਤਿਵਾਪਾਲ ਜੀ ਨੂੰ ਜਾਣਾ ਸੰਘੇੜਾ ਕਾਲਜ ਜਾਂਦਾ ਬਾਈਪਾਸ ਦੇ ਉੱਤੇ ਸੰਘੇੜਾ ਕਾਲਜ ਕੋਲੇ ਮਾਨਸ ਵਾਲਿਆਂ ਨੇ ਇਕੱਠੇ ਹੋਣਾ 8:30 ਦਾ ਸਮਾਂ 8 ਵਜੇ ਦਾ ਸਮਾਂ ਹੈ ਰਾਮਪਰੇ ਦਾ ਬਰੰਡੇ ਵਾਲਿਆਂ ਨੂੰ ਹੈ ਤੇ 8 ਵਜੇ ਦਾ ਸਮਾਂ ਹੀ ਜਿਹੜੇ ਮੁਕਸਰ ਵਾਲੇ ਆ ਉਹਨਾਂ ਨੇ ਸਰਾਏ ਨਾਗਾ ਗੁਰੂ ਘਰ ਹੈ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਜਨਮ ਸਥਾਨ ਹੈ ਉਸ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਤੁਰਨਾ ਹੈ ਜਿਹੜੇ ਮੁਕਸਰ ਦੇ ਨੇ ਤੇ ਜਿਹੜੇ ਫਰੀਦਕੋਟ ਵਾਲੇ ਨੇ ਉਹਨਾਂ ਨੇ ਜਿਹੜੀ ਸਾਦਕਦ ਚੌਂਕ ਦੇ ਵਿੱਚ ਦਾਣਾ ਮੰਡੀਆ ਫਰੀਦਕੋਟ ਉੱਥੇ ਇਕੱਠੇ ਹੋਣਾ ਤੇ ਫਿਰੋਜ਼ਪੁਰ ਵਾਲਿਆਂ ਨੇ ਇਕੱਠੇ ਹੋਣਾ ਤਲਵੰਡੀ ਭਾਈ ਤਲਵੰਡੀ ਭਾਈ ਇਕੱਠੇ ਹੋਣਾ ਚੌਂਕ 'ਚ ਫਿਰੋਜ਼ਪੁਰ ਵਾਲਿਆਂ ਨੇ ਤੇ ਜਿਹੜੇ ਹਵੌਰ ਫਾਇਲਕਾ ਵਾਲੇ ਨੇ ਉਹ ਤੁਹਾਨੂੰ ਜਿਵੇਂ ਵੀ ਠੀਕ ਲੱਗਦਾ ਵੀ ਤੁਸੀਂ ਫਿਰੋਜ਼ਪੁਰਾਂ ਨਾਲ ਆ ਸਕਦੇ ਹੋ ਤੁਸੀਂ ਫਰੀਦਕੋਟ ਤੁਹਾਨੂੰ ਠੀਕ ਰਹੂਗਾ ਮੁਕਸਰ ਠੀਕ ਰਹੂਗਾ ਬਰੰਡਾ ਠੀਕ ਰਹੂਗਾ ਜਿਹੜਾ ਵੀ ਤੁਹਾਨੂੰ ਠੀਕ ਲੱਗਦਾ ਹੋਰ ਤੇ ਫਾਕਾ ਨੂੰ ਤੁਸੀਂ ਉੱਥੇ ਉਹਨਾਂ ਨਾਲ ਆ ਕੇ ਜੁੜ ਸਕਦੇ ਆ ਸਮਾਂ ਧਿਆਨ ਰੱਖਿਓ ਸਹੀ 8 ਵਜੇ 8 ਤੋਂ 8:30 ਦੇ ਵਿੱਚ ਵਿੱਚ ਆਪਾਂ ਇਹਨਾਂ ਥਾਵਾਂ ਤੇ ਪਹੁੰਚ ਜਾਣਾ ਤਾਂ ਕਿ ਆਪਾਂ ਸਹੀ ਟਾਈਮ ਸਹੀ ਵਕਤ ਜਿਹੜਾ ਬੇਰਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ ਜਿਹੜਾ ਵੱਡਿਆ ਵੱਡਾ ਹਾਈਵੇ ਨਗਦਾ ਪੋਲਾ ਜਿਹੜਾ ਮੁੱਲਾਂਪੁਰ ਤੋਂ ਆਪਾਂ ਜਾਂਦੇ ਆ ਪੁਲ ਨਹੀਂ ਚੜਨਾ ਨਹਿਰ ਦੇ ਉਹ ਪੁਲ ਦੇ ਥੱਲੇ ਇਹ ਹਾਈਵੇ ਦੇ ਉੱਤੇ ਪੁਲ ਬਣਿਆ ਸੜਕ ਦੇ ਉੱਤੇ ਉਹਦੇ ਥੱਲੇ ਨਹਿਰ ਦੇ ਪੁਲ ਦੇ ਉੱਤੇ ਬੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਆਪਾਂ 10 ਵਜੇ ਇਕੱਠੇ ਹੋਣਾ ਲੰਗਰ ਪ੍ਰਸ਼ਾਦ ਇਹ ਤੁਹਾਨੂੰ ਉੱਥੇ ਤਿਆਰ ਮਿਲਣਗੇ ਕਈ ਵਾਰੀ ਸੋਚਦੇ ਆ ਵੀ ਆਪਾਂ ਕੋਈ ਗੱਲ ਰੋਟੀ ਖਾ ਕੇ ਚੱਲੋ ਜੀ ਰੋਟੀ ਨਹੀਂ ਵੀ ਖਾ ਕੇ ਆਉਂਗੇ ਤਾਂ ਟਾਈਮ ਨਾਲ ਪਹੁੰਚ ਜਾਓਗੇ ਤਾਂ ਰੋਟੀ ਪ੍ਰਸ਼ਾਦੇ ਲੰਗਰ ਸਾਰੇ ਤਿਆਰ ਹੋਣਗੇ ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕਿ ਪਾਣੀ ਅਮੀਰ ਨੇ ਵੀ ਗਰੀਬ ਨੇ ਵੀ ਪਿੰਡੂ ਨੇ ਵੀ ਸ਼ਹਿਰੀ ਨੇ ਵੀ ਹਿੰਦੂ ਸਿੱਖ ਮੁਸਲਮਾਨ ਸਾਰਿਆਂ ਨੇ ਭਰਾਵੋ ਪਾਣੀ ਪੀਣਾ ਹੈ ਪਾਣੀ ਸਾਰਿਆਂ ਨੂੰ ਜ਼ਿੰਦਗੀ ਤੇ ਜੀਵਨ ਦੰਦਾ ਪਾਣੀ ਦੀ ਕੋਈ ਜਾਤ ਨਹੀਂ ਆ ਕੋਈ ਧਰਮ ਨਹੀਂ ਆ ਸੋ ਪਾਣੀ ਹਰ ਇੱਕ ਲਈ ਜ਼ਰੂਰੀ ਹੈ ਜੇ ਪਾਣੀ ਆ ਤਾਂ ਜੀਵਨ ਹੈ ਸੋ ਆਓ ਆਪਾਂ ਆਪਣੇ ਇਹਨਾਂ ਪਾਣੀਆਂ ਨੂੰ ਬਚਾਉਣ ਲਈ ਜਿੰਨਾ ਪਾਣੀਆਂ ਦੇ ਨਾਲ ਸਾਡੇ ਗੁਰੂਆਂ ਨੇ ਵੀ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਪਹਿਲਾ ਪਾਣੀ ਜੀਉ ਹੈ ਜੇ ਤਹਰਿਆ ਸਭ ਕੋਈ ਪਾਣੀ ਆ ਤਾਂ ਜੀਵਨ ਬੜਾ ਗੂੜਾ ਸਾਡਾ ਰਿਸ਼ਤਾ ਨਾਤਾ ਇਹਨਾਂ ਦਰਿਆਵਾਂ ਦੇ ਨਾਲ ਆ ਸਤਲੁਜ ਤਾਂ ਉਹ ਪਾਣੀ ਜਿਹਦੇ ਵਿੱਚੋਂ ਦਸ਼ਮੇਸ਼ਪਤਾ ਨੇ ਖੰਡੇਵਾਟੇ ਦੀ ਪੌਲ ਤਿਆਰ ਕੀਤੀ ਪਾਣੀ ਲੈ ਕੇ ਦੇ ਅਮਰ ਸ਼ਕਾਇਆ ਜਿਹੜਾ ਪਾਣੀ ਪੀ ਕੇ ਸੂਰਮੇ ਪੈਦਾ ਹੋਏ ਯੋਧੇ ਮਰਜੀਵੜੇ ਪੈਦਾ ਹੋਏ ਜਿਨ੍ਹਾਂ ਨੇ ਜ਼ੁਲਮ ਦਾ ਨਾਸ ਕੀਤਾ ਜਿਹੜਾ ਪਾਣੀ ਸਾਨੂੰ ਕਦੇ ਜ਼ਿੰਦਗੀ ਜੀਵਨ ਬਖਸ਼ਦਾ ਸੀ ਜਿਹੜਾ ਪਾਣੀ ਹਾਸੇ ਖੇੜੇ ਖੁਸ਼ੀਆਂ ਦਿੰਦਾ ਸੀ ਉਹ ਪਾਣੀ ਅੱਜ ਮੌਤ ਤੇ ਘਰ ਘਰ ਕੈਂਸਰ ਵਾਰ ਰਿਹਾ ਭਰਾਵੋ ਰਿਪੋਰਟਾਂ ਆ ਰਹੀਆਂ ਲਗਾਤਾਰ ਕਿ ਜਿਹੜਾ ਪਾਣੀ ਐ ਇਸ ਵੇਲੇ ਪੰਜਾਬ ਪੀ ਰਿਹਾ ਧਰਤੀ ਹੇਠੋਂ ਕੱਢ ਕੇ ਤੇ ਦਰਿਆਵਾਂ ਨਹਿਰਾਂ ਦੇ ਵਿੱਚੋਂ ਜੀ ਇਹੀ ਪਾਣੀ ਪੰਜਾਬ ਪੀਂਦਾ ਰਿਹਾ 2030 ਤੱਕ ਜਾਂਦਿਆਂ ਜਾਂਦਿਆਂ 70% ਪੰਜਾਬ ਨੇ ਕੈਂਸਰ ਨਾਲ ਤੇ ਕਾਲੀ ਪੀੜੀ ਵਰਗੀਆਂ ਬਿਮਾਰੀਆਂ ਨਾਲ ਮਰ ਜਾਣਾ ਤੁਹਾਡੇ ਇੱਥੇ ਹਾਲਾਤ ਐਸੇ ਬਣ ਰਹੇ ਨੇ ਕਿ ਤੁਹਾਡੇ ਬੱਚੇ ਪੈਦਾ ਹੋਣ ਹਟ ਜਣਿਆ ਜੋ ਜਰੇਨੀਅਮ ਲਗਾਤਾਰ ਇਹ ਨਹਿਰਾਂ ਦਰਿਆਵਾਂ ਤੇ ਧਰਤੀ ਹੇਠਨ ਲਗਾਤਾਰ ਇਹ ਫੈਕਟਰੀਆਂ ਵਾਲੇ ਡੈਂਗਾ ਵਾਲੇ ਉਨਰੰਗਨ ਵਾਲੇ ਪਾ ਰਹੇ ਨੇ ਪ੍ਰਭੂ ਦੁਨੀਆ ਦੇ ਵਿੱਚ ਬੰਦ ਨੇ ਬੈਨ ਨੇ ਭਾਰਤ ਦੇ ਵਿੱਚ ਬੈਨ ਨੇ ਪਰ ਪੰਜਾਬ ਦੀ ਧਰਤੀ ਲੁਧਿਆਣੇ ਦੇ ਵਿੱਚ ਹਜ਼ਾਰਾਂ ਡਾਈਆਂ ਇੱਥੇ ਜਿਹੜੀਆਂ ਇਹਨਾਂ ਨੇ ਲਾ ਰੱਖੀਆਂ ਜਿਹਨਾਂ ਲਗਾਤਾਰ ਅੱਜ ਅਸੀਂ ਦਿਖਾਖੇ ਆਏ ਆ ਕਿੰਨਾ ਜ਼ਹਿਰ ਜਿਹੜਾ ਉਹ ਆ ਰਿਹਾ ਤੇ ਲੋਕ ਤਰਾ ਤਰਾ ਕਰਦੇ ਅਸੀਂ ਪਿੰਡਾਂ 'ਚ ਗਏ ਆ ਐਨੇ ਕੁ ਮਾੜੇ ਹਾਲਾਤ ਲੋਕਾਂ ਦੇ ਵੇਖੜਿਆ ਭਰਾਵੋ ਸੋ ਆਓ ਪੰਜਾਬੀਓ ਉੱਠ ਕੇ ਯਾਰ ਹਰ ਬੰਦੇ ਦਾ ਫਰਜ਼ ਹੈ ਪਾਣੀ ਦੇ ਨਾਲ ਹੀ ਆ ਸਾਰਾ ਕੁਝ ਮੈਂ ਵੇਖਿਆ ਕਹਣਾ ਹੁਣ ਤੁਸੀਂ 1 ਮਹੀਨਾ ਰੋਟੀ ਨਾ ਖਾਓ ਮਰਦੇ ਨਹੀਂ ਜੇ 2 ਦਿਨ ਪਾਣੀ ਨਾ ਪੀਓ ਤਾਂ ਤੁਹਾਨੂੰ ਮੌਤ ਆ ਜਾਣੀ ਹੈ ਸੋ ਆਓ ਯਾਰ ਇਹ ਪਾਣੀ ਜਾਂਉਂਦੇ ਰਹਿਣਗੇ ਦਰਿਆ ਜਾਂਉਂਦੇ ਰਹਿਣਗੇ ਇਹ ਧਰਤੀ ਹੀਠਾਂ ਸਾਡੇ ਪੱਤਣ ਜਾਂਉਂਦੇ ਰਹਿਣਗੇ ਤਾਂ ਸਾਡੀਆਂ ਨਸਲਾਂ ਇੱਥੇ ਜਾਂਉਂਦੇ ਰਹਿਣਾ ਬਹੁਤ ਵੱਡਾ ਸਵਾਲ ਹੈ ਇਹ ਇੱਕ ਤਰ੍ਹਾਂ ਦਾ ਬਹੁਤ ਵੱਡੀ ਤੁਹਾਡੀ ਨਜ਼ਰਕੁਸ਼ੀ ਕੀਤੀ ਜਾ ਰਹੀ ਹੈ ਇਹ ਬਹੁਤ ਖਤਰਨਾਕ ਅਤਵਾਦ ਹੈ ਜਿਸ ਨਾਲ ਤੁਹਾਨੂੰ ਮਾਰਿਆ ਜਾ ਰਿਹਾ ਇਹ ਉਹ ਅਤਵਾਦ ਹੈ ਇਹ ਲੁਕਮਾ ਅਤਵਾਦ ਹੈ ਇਹ ਗੁੱਜਾ ਤੁਹਾਡੀ ਹੋਣ ਤੇ ਹਮਲਾ ਜਿਹੜਾ ਇਹ ਸਾਨੂੰ ਸਮਝ ਨਹੀਂ ਪੈ ਰਿਹਾ ਕਿ ਕਿਵੇਂ ਸਾਨੂੰ ਸਾਡੇ ਦਰਿਆਵਾਂ ਨਹਿਰਾਂ ਦੇ ਵਿੱਚ ਸਾਡੇ ਧਰਤੀ ਹਟਾ ਪਤਨਾ ਦੇ ਵਿੱਚ ਅੱਜ ਮੈਂ ਦਿਖਾਉਣ ਤੁਹਾਨੂੰ ਕਿ ਕਿੰਨਾ ਪਾਣੀ ਇੱਕ ਫੈਕਟਰੀ ਦੇ ਵਿੱਚੋਂ ਜ਼ਹਿਰੀਲਾ ਪਾਣੀ ਨਿਕਲ ਰਿਹਾ ਉਹ ਕਿੰਨਾ ਲੱਖਾਂ ਲੀਟਰ ਪਾਣੀ ਪੰਜਾਬ ਦੇ ਹੇਠੋਂ ਧਰਤੀ ਦੇ ਵਿੱਚੋਂ ਕਿਰੋੜਾਂ ਲੀਟਰ ਪਾਣੀ ਫੈਕਟਰੀਆਂ ਕੱਢਦੀਆਂ ਨੇ ਤੇ ਉਹਨੂੰ ਜ਼ਹਿਰੀਲਾ ਕਰਕੇ ਉਹ ਚ ਕੈਮੀਕਲ ਪਾ ਕੇ ਜਿਹੜੇ ਨਿਮਰ ਲਾ ਕੇ ਉਹ ਚ ਜ਼ਹਿਰੀਲੇ ਤੱਤ ਮਲਾ ਕੇ ਤੁਹਾਡੇ ਦਰਿਆਵਾਂ ਚ ਪਾ ਦਿੰਦੀਆਂ ਨੇ ਸੋ ਜਿਹੜੀ ਧਰਤੀ ਹਟੋ ਵੀ ਪਾਣੀ ਬੁਕਾਰ ਰਹੀਆਂ ਨੇ ਤੇ ਤੁਹਾਡੇ ਦਰਿਆਵਾਂ ਨੂੰ ਜ਼ਹਿਰ ਬਣਾ ਰਹੀਆਂ ਨੇ ਇਹ ਦੂਰਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ ਪੰਜਾਬ ਦੇ ਲੋਕੋ ਰੱਬ ਦਾ ਵਾਸਤਾ ਉੱਠ ਖੜੋ ਉੱਠ ਖੜੋ ਪਸਤਾਉਂਗੇ ਮੈਂ ਕਹਿਣਾ ਹੁੰਨਾ ਕਿ ਪ੍ਰਮਾਤਮਾ ਕਿਸੇ ਦੇ ਮਾੜਾ ਵਕਤ ਨਾ ਲੈ ਕੇ ਆਵੇ ਆ ਪਿੱਛੇ 18 ਕਰੋੜ ਦਾ ਟੀਕਾ ਲੱਗਣਾ ਹੀ ਬੱਚੇ ਦੇ ਮੈਂ ਵੀਡੀਓ ਪਾਈ ਸੀ ਕੋਈ ਐਸਾ ਵਕਤ ਨਾ ਆਵੇ ਤੰਦਰੁਸਤੀ ਦੇਵੇ ਸਭ ਨੂੰ ਮਾਲਕ ਪ੍ਰਮਾਤਮਾ ਪਰ ਜਿੱਦੇ ਕਿਤੇ ਬੈੱਡ ਤੇ ਪਏ ਹੋਏ ਜਿੱਦੇ ਕਿਤੇ ਬੱਚਾ ਚੱਕ ਕੇ ਡਾਕਟਰ ਕੋਲੇ ਗਏ ਆਪਣਾ ਜਵਾਕ ਲੈ ਕੇ ਵੀ ਸਾਡਾ ਜਵਾਕ ਨੂੰ ਆ ਬਿਮਾਰੀਆਂ ਚੂੰਬੜ ਗਈਆਂ ਆ ਹੋ ਗਿਆ ਆ ਹੋ ਗਿਆ ਅੱਜ ਹੀ ਮੈਂ ਜਨਪੁਰੇ ਪਿੰਡ ਤੋਂ ਆਇਆ ਲੁਧਿਆਣੇ ਦੇ ਕੋਲੇ ਪਿੰਡ ਐ ਇੱਕ 19 ਸਾਲ ਦੀ ਬੱਚੀ ਗੁਰੂ ਘਰ ਦੇ ਗ੍ਰੰਥੀ ਦੀ ਬੇਟੀ ਆ ਉਹਦੀਆਂ ਦੋਨੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਆ ਸਾਰੇ ਜਿੰਨੇ ਬੁੱਢੇ ਦਰਿਆ ਦੇ ਉੱਤੇ ਪਿੰਡ ਵਸਦੇ ਆ ਕੱਲੇ ਕੱਲੇ ਪਿੰਡਾਂ ਦੇ ਵਿੱਚ ਕਾਲਾ ਪੀੜਿਆ ਤੇ ਕੈਂਸਰ ਬੁਰੀ ਤਰ੍ਹਾਂ ਲੋਕਾਂ ਨੂੰ ਮਾਰ ਰਿਹਾ ਤੇ ਪੰਜਾਬ ਦਾ ਖੌਤੀ ਡਰਾਮੇਬਾਜ਼ ਜਿਹੜਾ ਮੁੱਖ ਮੰਤਰੀ ਤੁਸੀਂ ਚੁਣ ਲਿਆ ਇਹ ਕਹਾਣੀਆਂ ਚੁਟਕਲੇ ਸੁਣਾਉਣ ਤੋਂ ਬੇਲ ਨਹੀਂ ਹੈਗੀ ਇਹਨੂੰ ਇਹੀ ਕੁਸ਼ ਕਰੀ ਜਾਂਦਾ ਦੁਨੀਆ ਮਰੀ ਜਾਂਦੀ ਆ ਸਵਾ ਪੰਜਾਬੀਓ ਪਰਸੋਂ ਯਾਦ ਰੱਖਿਓ ਤਰੀਕ 24 ਐ ਸਵੇਰ 10 ਵਜੇ ਬੇਲ ਕਾ ਪਲਾਂਟ ਨਹਿਰ ਦੇ ਪੁਲ ਦੇ ਉੱਤੇ ਉੱਥੋਂ ਆਪਾਂ ਇਕੱਠੇ ਹੋ ਕੇ ਰੋਹ ਮਾਰਚ ਕਰਨਾ ਤੇ ਆਉਣ ਵਾਲੇ ਮਹੀਨੇ ਦੇ ਬੱਚਾ ਗਲੇ ਚ ਆਪਾਂ ਇਹਨਾਂ ਨਹਿਰ ਇਹਨਾਂ 드라마 ਨੂੰ ਇਹਨਾਂ ਬੁੱਢੇ 드라마 ਨੂੰ ਬੁੱਢਾ ਦਰਿਆ ਨਹੀਂ ਹੈ ਜ਼ਹਿਰ ਅੱਜ ਬੁੱਢਾ ਨਾਲਾ ਆਹੋ ਇਹਨਾਂ ਜ਼ਹਿਰਾਂ ਨੂੰ ਆਪਾਂ ਬੰਨ ਮਾਰਨੇ ਆ ਜੇ ਨਾ ਬੰਨ ਮਾਰ ਸਕੇ ਤਾਂ ਮੈਂ ਹਮੇਸ਼ਾ ਕਹਣਾ ਉਹਨਾਂ ਕਿ ਘਰੇ ਬੈਠੇ ਹੀ ਮਰ ਜੂਗੇ ਲੜਨ ਵਾਲੀਆਂ ਕੌਮਾਂ ਕਦੇ ਮਰਦੀਆਂ ਨਹੀਂ ਹੁੰਦੀਆਂ ਬਾਈ ਲੜਨ ਵਾਲੇ ਲੋਕ ਸੰਘਰਸ਼ ਕਰਨ ਵਾਲੇ ਲੋਕ ਹਮੇਸ਼ਾ ਦੁਨੀਆ ਤੇ ਜਿਉਂਦੇ ਰਹੇ ਆ ਤੇ ਜਿਉਂਦੇ ਰਹਿਣਗੇ ਸਾਡਾ ਇਤਿਹਾਸ ਹਮੇਸ਼ਾ ਲੜਾਈ ਦਾ ਸੰਘਰਸ਼ ਦਾ ਇਤਿਹਾਸ ਰਿਹਾ ਹੈ ਸਾਡਾ ਇਤਿਹਾਸ ਕਲਮਾਂ ਕਾਨੀਆਂ ਨਾਲ ਨਹੀਂ ਸ਼ਾਈਆਂ ਨਾਲ ਨਹੀਂ ਤਲਵਾਰਾਂ ਦੀ ਲੋਖ ਦੇ ਉੱਤੇ ਖੂਨ ਨਾਲ ਲਿਖਿਆ ਹੋਇਆ ਇਤਿਹਾਸ ਹੈ ਅੱਜ ਦਾ ਹਮੇਸ਼ਾ ਦੂਜਿਆਂ ਦੀ ਲੜਾਈ ਵੀ ਆਪ ਦੇ ਗਾਲ ਪਾਉਂਦੇ ਰਹੇ ਆ ਯਾਰ ਦੂਜਿਆਂ ਖਾਤਰ ਆਪਣੇ ਜਾਨਾਂ ਕੁਰਬਾਨ ਕਰਦੇ ਰਹੇ ਆ ਤੇ ਅੱਜ ਯਾਰ ਸਾਡੇ ਜਵਾਕੀ ਜ਼ਹਿਰਾਂ ਦੇ ਕੇ ਮਾਰ ਰਹੇ ਆ ਚਿੱਟਿਆਂ ਨਾਲ ਮਾਰ ਰਹੇ ਆ ਆਪਾਂ ਚੁੱਪ ਕਰ ਕਰਾਂ ਜਿਵੇਂ ਬੈਠੇ ਜਿਹੜੀ ਅੱਗ ਅੱਜ ਪੰਜਾਬ 'ਚ ਲੱਗੀ ਹੋਈ ਹੈ ਨਾ ਇਹਦੇ ਸੇਖ ਤੋਂ ਕੋਈ ਵੀ ਨਹੀਂ ਬਚੂਗਾ ਬਾਈ ਚੇਤੇ ਰੱਖਿਓ ਹਰ ਘਰ ਘਰੇ ਅੱਗ ਪਹੁੰਚਣੀ ਆ ਸਾਨੂੰ ਦੂਜੇ ਦੇ ਘਰੇ ਲੱਗੀ ਹੋਈ ਅੱਗ ਪਸੰਦਤਰ ਲੱਗਦੀ ਹੈ ਸੇਕੋ della ਲਈ ਆਪਣੇ ਘਰੇ ਆ ਕੇ ਲਗਦੀ ਹੈ ਜਿੱਦੇ ਆਪਣਾ ਕੋਈ ਬਿਮਾਰ ਹੋ ਗਿਆ ਜਿੱਦੇ ਆਪਣਾ ਕੋਈ ਨੌਜਵਾਨ ਪੁੱਤ ਪਰਮਾਤਮਾ ਨਾ ਕਰੇ ਕੋਈ ਛਿੱਟੇ ਨਾਲ ਮਰ ਗਿਆ ਉਹਦੇ ਫਿਰ ਅਸੀਂ ਤਾਹਾਂ ਮਾਰਦੇ ਹਾਂ ਰੱਬਾ ਪਟੇ ਗਏ ਆਓਏ ਪੰਜਾਬੀਓ ਆਓ ਜੇ ਪੰਜਾਬ ਬਸਦਾ ਰਹੂਗਾ ਇਹ ਧਰਤੀ ਹਵਾਵਾਂ ਬੋਲੀਆਂ ਜਾਂਉਂਦੀਆਂ ਰਹਿਣੀਆਂ ਇਹ ਸੋਡਾ ਸਮਾਜ ਜਾਂਦਾ ਰਹੂ ਸੱਭਿਆਤਾ ਜਾਂਦੀ ਰਹੂ ਤਾਂ ਹੀ ਆਪਾਂ ਵਰਮਿਆ ਹਰ ਬੰਦੇ ਦਾ ਫਰਜ਼ ਹੈ ਸੱਭਿਆਤਾ ਨੂੰ ਬਚਾਉਣ ਲਈ ਬਹੁਤ ਵੱਡਾ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਆਓ ਮੇਰੇ ਵੀ ਉੱਠ ਕੇ ਆਪਾਂ ਵੱਡੀ ਗਿਣਤੀ ਚ ਪਰਸੋਂ 24 ਨੁਦ ਲੈਣੀ ਪਹੁੰਚ ਗਏ ਤੇ ਸਰਕਾਰ ਦੇ ਗੋਡੇ ਝੁਕਾ दिए ਗੋਡੇ ਟੇਕਣਗੇ ਅੱਗੇ ਮੱਤੇ ਵਾਲਾ ਜੰਗਲ ਬਚਾਇਆ ਲੋਕਾਂ ਨੇ ਉੱਠ ਕੇ ਅੱਗੇ ਦਿੱਲੀ ਮੋਰਚਾ ਫਤਿਹ ਕੀਤਾ ਲੋਕਾਂ ਨੇ ਉੱਠ ਕੇ ਜੀਰਾ ਫੈਕਟਰੀ ਲੋਕਾਂ ਨੇ ਬੰਦ ਕਰਾਈ ਜੇ ਤੁਸੀਂ ਲੋਕ ਉੱਠ ਖੜੇ ਤੇ ਇਹ ਜਿਹੜਾ ਇਥੋਂ ਸ਼ੁਰੂਆਤ ਕਰਕੇ ਆਪਾਂ ਸਤਲੁਜ ਦੇ ਵਿੱਚੋਂ ਸਤਲੁਜ ਨੂੰ ਸਾਫ਼ ਕਰਕੇ ਇਹ ਗੰਦਗੀ ਇਹ ਜਰਾਂ ਪੈਣ ਤੋਂ ਰੋਕ ਕੇ ਅਗਲਾ ਜਿਹੜਾ ਸਾਡਾ ਸ ਆ ਮਤ ਹਊਗਾ ਟਾਰਗੇਟ ਅਗਲਾ ਜਿਹੜਾ ਨਿਸ਼ਾਨਾ ਹੋਊਗਾ ਉਹ ਸਾਡੇ ਬਿਆਸ ਰਾਵੀ ਚਿੱਟੀ ਬਈ ਕਾਲੀ ਬਈ ਜੋ ਧਰਤੀ ਹੇਠਾਂ ਪਾ ਰਹੇ ਜਹਰ ਉਧਰੋਂ ਅਸੀਂ ਵਧਣਾ ਪ੍ਰਾਵੋ ਇਹ ਸ਼ੁਰੂਆਤ ਹੈ ਇਹ ਲੋਕ ਲਹਿਰਾਂ ਦੇ ਨਾਲ ਹੀ ਸਾਡੇ ਪਾਣੀ ਜਿਹੜੇ ਪਵਿੱਤਰ ਹੋਣੇ ਸਾਫ਼ ਹੋਣੇ ਸੋ ਆਓ ਧੰਨਵਾਦ ਮੇਰਾ ਵੀਰ ਬੱਤ ਤੋਂ ਬੱਤ ਵੱਡੀ ਗੰਟੀ ਤੇ ਪਹੁੰਚਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤ